ਜੀ ਭੈਣੇ, ਕੀ ਨਾਮ ਹੈ ਜੀ?
ਮਨਜੀਤ ਕੌਰ ਜੀ।
ਅੱਛਾ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇੱਥੇ ਸੰਧੂ ਕਲਾਂ ਦੇ ਵਿੱਚ ਜ਼ਮੀਨ ਐਕਵਾਇਰ ਹੋਣ ਨੂੰ ਰੋਕਿਆ ਗਿਆ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜਾ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਜੀ, ਪ੍ਰਸ਼ਾਸਨ ਨੇ 3 ਵਜੇ ਨੂੰ ਆ ਕੇ ਬਹੁਤ ਸਾਰੇ ਰੋਡ ਰੋਕਤੇ ਆ। ਜਿਹੜੀਆਂ ਸਾਡੇ ਜਥੇਬੰਦੀਆਂ ਵਾਲੇ ਆਉਣ ਵਾਲੇ ਸੀ, ਉਹਨਾਂ ਨੂੰ ਗਾਂਹ ਲੰਘਣ ਨਹੀਂ ਦਿੱਤਾਗਾ। ਜਿਨ੍ਹਾਂ ਨੇ ਸਾਡੇ ਭਰਾਵਾਂ ਨੇ ਹਜੇ ਤੱਕ ਪੈਸੇ ਨਹੀਂ ਚੱਕੇ, ਉਹਨਾਂ ਨੂੰ ਜਬਰੀ ਕਬਜ਼ਾ ਕੀਤਾ ਜਾ ਰਿਹਾ ਹੈ ਜ਼ਮੀਨਾਂ ਤੇ। ਇਸ ਗੱਲ ਦਾ ਸਾਨੂੰ ਬਹੁਤ ਵੱਡਾ ਰੋਸ ਹੈ ਇਸ ਚੀਜ਼ ਦਾ। ਅਸੀਂ ਇਸ ਚੀਜ਼ ਦੇ ਨਾਲ ਜਥੇਬੰਦੀਆਂ ਸਹਿਮਤ ਹਾਂ। ਜਥੇਬੰਦੀਆਂ ਨਾਲ ਹੁਣ ਪ੍ਰਸ਼ਾਸਨ ਵਾਲਿਆਂ ਨੇ ਮੀਟਿੰਗ ਕਰੀ ਆ, ਕੱਲ੍ਹ ਨੂੰ 11 ਵਜੇ ਦਾ ਟਾਈਮ ਦਿੱਤਾਗਾ ਜੀ। ਉਸ ਮੀਟਿੰਗ ਦੇ ਵਿੱਚ ਕੁਝ ਨਿਬੜੂ ਤਾਂ ਠੀਕ ਆ, ਜੇ ਕੁਝ ਨਾ ਨਿਬੜਿਆ ਤਾਂ ਅਸੀਂ ਅੱਗੇ ਸੰਘਰਸ਼ ਤੇਜ਼ ਕਰਾਂਗੇ।
ਹਾਂਜੀ, ਅੱਛਾ, ਕੀ ਨਾਮ ਹੈ ਤੁਹਾਡਾ?
ਹਰਦੀਪ ਕੌਰ।
ਅੱਛਾ ਹਰਦੀਪ ਕੌਰ ਜੀ, ਜਦੋਂ ਸਵੇਰੇ ਕਿੰਨੇ ਵਜੇ ਦੀ ਗੱਲ ਆ, ਪੁਲਿਸ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਗਿਆ ਜੀ? ਕਿੰਨੇ ਵਜੇ ਦੀ ਗੱਲ ਸੀਗੀ?
ਸਵੇਰ 3 ਵਜੇ ਦੀ।
ਅੱਛਾ, 3 ਵਜੇ ਤਾਂ ਹਫੜਾ ਦਫੜੀ ਮੱਚ ਗਈ ਪਿੰਡਾਂ 'ਚ ਘਰ ਸੀ।
5 ਵਜੇ ਕਰਤਾ ਇਹਨਾਂ ਨੇ ਵੀ ਇੱਕ ਤਰ੍ਹਾਂ ਦਾ ਵੀ ਸਾਡੇ ਤੇ ਆ ਕੇ ਵੀ ਸੁੱਤੇ ਪਏ ਨੂੰ ਨੱਪਿਆ ਸਾਨੂੰ।
ਠੀਕ ਹੈ।
ਉਦੋਂ ਬਾਅਦ ਸਾਡੇ ਇੱਥੇ ਵੀ ਮਸ਼ੀਨਾਂ ਲੈ ਕੇ ਆ ਗਏ, ਪੁਲਿਸ ਬਹੁਤ ਉਤਰੀ। ਉਦੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੁਹਾਡੇ ਤੇ ਹਮਲਾ ਵੀ ਕਰਾਂਗੇ ਵੀ ਬੁੜੀਆਂ ਜਿਹਨਾਂ ਸਾਡੇ ਨਾਲ ਨਾਲ ਜਾਣਗੀਆਂ। ਜਿਹੜੀਆਂ ਬੁੜੀਆਂ ਨਾਲ ਨਹੀਂ ਸੀ ਜਾਂਦੀਆਂ, ਉਹਨਾਂ ਨੇ ਇਹਨਾਂ ਨੂੰ ਧੱਕਾ ਪਾਈ ਵੀ ਕੀਤੀ ਆ, ਹੱਥੋਂ ਪਾਈ ਕਰਦੇ ਸੀਗੇ।
ਸੱਟਾਂ ਵੀ ਲੱਗੀਆਂ ਜੀ?
ਹਾਂਜੀ, ਸਾਡੇ ਚਾਚਾ ਜੀ ਦੇ ਹੱਥ ਤੇ ਇਹਨਾਂ ਨੇ ਸੋਟੀ ਮਾਰੀ, ਉਹਦੇ ਬਹੁਤ ਖੂਨ ਨਿਕਲਿਆ। ਸਾਡੇ ਬੱਚੇ ਤਾਂ ਕਰਕੇ ਲਾਈਟ ਵਾਲੇ ਖੰਭੇ ਤੇ ਚੜੇ ਸੀਗੇ, ਕਿਉਂਕਿ ਉਹਨਾਂ ਦੀਆਂ ਵੀ ਘਰਾਂ ਦੀਆਂ ਬੁੜੀਆਂ ਨੂੰ ਚੱਕਿਆ ਗਿਆ ਸੀ। ਇਹਨਾਂ ਨੇ ਹੱਥੋਂ ਪਾਈ ਬੁੜੀਆਂ ਨਾਲ ਬਹੁਤ ਕੀਤੀ ਤੇ ਬੁੜੀਆਂ ਦੇ ਕੱਪੜੇ ਤੱਕ ਤਾਰਨ ਤੱਕ ਗਈਆਂ, ਉਧਰੋਂ ਦੀ ਧੱਕਾ ਵੀ ਧੱਕਾ ਕਰਕੇ ਚੱਕੀਆਂ ਬੁੜੀਆਂ ਇਹਨਾਂ ਨੇ।
ਠੀਕ ਹੈ ਜੀ, ਮਤਲਬ ਲੇਡੀ ਪੁਲਿਸ ਨੇ ਤੁਹਾਨੂੰ ਲੇਡੀ ਨੂੰ ਅਰੈਸਟ ਕੀਤਾ ਜਾਂ?
ਜੈਂਟਸ ਵੀ ਵਿੱਚ ਸੀ ਜੀ।
ਠੀਕ ਹੈ।
ਸਾਰੇ ਸੀ।
ਜੈਂਟਸ ਵੀ ਵਿੱਚ ਸੀਗੇ, ਲੇਡੀਜ਼।
ਹਾਂਜੀ, ਥੋੜਾ ਇੱਥੇ ਆ ਜਾ ਮਾਤਾ, ਇੱਥੇ ਕੋਲੇ ਆ ਜਾ। ਤੁਸੀਂ ਤਾਂ ਖੜੇ ਰਹੋ, ਇੱਥੇ ਖੜੇ ਰਹੋ। ਹਾਂਜੀ।
ਘੜੀਸ ਘੜੀਸ ਸਿੱਟੀਆਂ ਪੁੱਤ ਸਾਨੂੰ ਬਾਹਾਂ ਫੜ ਫੜ।
ਠੀਕ ਹੈ।
ਮੱਲੋ ਮੱਲੀ ਅਸੀਂ ਆਖਿਆ ਸਾਡਾ ਹੱਕ ਦਿਓ।
ਠੀਕ ਹੈ।
ਹਾਂ, ਹੱਕ ਮੰਗ ਰਹੇ ਸੀ, ਉਹਦਾ ਹੱਕ ਤੇ ਲੜਦੇ ਆ।
ਹਾਂਜੀ।
ਵੀ ਸਾਨੂੰ ਪੈਸੇ ਦਿਓ, ਵੱਟਾਂ ਪਾਓ।
ਹਾਂਜੀ।
ਅਸੀਂ ਕਬਜ਼ਾ ਦੇਣ ਨੂੰ ਤਿਆਰ ਆ। ਜੇ ਸਾਡਾ ਹੱਕ ਨਹੀਂ ਮਿਲਦਾ ਗਾ, ਅਸੀਂ ਕਬਜ਼ਾ ਕਿਵੇਂ ਦੇ
ਹਾਂਜੀ।
ਸਾਡੀ ਜਿਹੜੀ ਇਹ ਕੋਠੀ ਆਉਂਦੀ ਹੈ, ਨਾ ਤਾਂ ਅਸੀਂ ਕੋਠੀ ਦੇ ਹਜੇ ਪੈਸੇ ਚੱਕੇ ਆ ਤੇ ਨਾ ਜਿਹੜੀ ਜ਼ਮੀਨ ਥੱਲੇ ਸੀ ਉਹਦੇ ਪੈਸੇ ਚੱਕੇ ਆ। ਅਸੀਂ ਕਬਜ਼ਾ ਇਹ ਨਹੀਂ ਦੇ ਸਕਦੇ।
ਠੀਕ ਹੈ, ਤੇ ਹੁਣ ਤੁਹਾਡੇ ਜਿਹੜੇ ਉੱਪਰ ਟਾਵਰ ਤੇ ਚੜੇ ਸੀ, ਉਹ ਨੀਚੇ ਆ ਗਏ। ਜਿਵੇਂ ਤੁਹਾਡੀ ਮੰਗ ਮੰਗੀ ਸੀ, ਉਹ ਮੰਨੀ ਗਈ ਹੈ ਜਾਂ ਨਹੀਂ ਹਾਲੇ ਤੱਕ?
ਕਿਹੜਾ ਮੰਨੀ ਆ ਵੀ ਅਸੀਂ ਉਵੇਂ।
ਨਹੀਂ ਮੰਨੀ ਗਈ, ਨਹੀਂ ਮੰਨੀ ਗਈ।
ਟਾਈਮ ਦਿੱਤਾ ਗਿਆ ਮੀਟਿੰਗ ਦਾ?
ਹਜੇ ਸਵੇਰੇ ਦਾ ਟਾਈਮ।
ਅੱਛਾ, ਮੀਟਿੰਗ ਦਾ ਟਾਈਮ ਦਿੱਤਾ ਗਿਆ। ਠੀਕ ਹੈ। ਅੱਛਾ, ਜੇਕਰ ਮੰਨ ਲਓ ਤੁਹਾਡੇ ਮੁਤਾਬਕ ਜਿਵੇਂ ਤੁਸੀਂ ਚਾਹੁੰਦੇ ਹੋ ਉੱਦਾਂ ਨਾ ਹੋਇਆ ਤਾਂ ਸੰਘਰਸ਼ ਉਸੇ ਦਾ ਟਾਵਰ ਤੇ ਚੜਿਆ ਜਾਊਗਾ ਦੁਬਾਰਾ ਜੀ?
ਹਾਂਜੀ, ਦੁਬਾਰਾ ਫੇਰ ਟਾਵਰ ਤੇ ਜਾਣਾ।
ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ?
ਹਰਦੀਪ।